ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਪਿੰਡ ਡੱਲੇਵਾਲ ਦੇ ਨਾਲ ਦੇ ਪਿੰਡ ਪੱਖੀ, ਨੱਥਰ ਵਾਲਾ, ਗੋਲੇ ਵਾਲਾ ਵੀ। ਇਸ ਟਾਈਮ ਅਸੀਂ ਗ੍ਰਿਡ ਗੋਲੇ 'ਚ ਖੜੇ ਹਾਂ ਜੀ, ਛਿਆਹਠ ਕੇਵੀ 'ਚ। ਪਿਛਲੇ ਕਾਫੀ ਸਮੇਂ ਤੋਂ, ਕਾਫੀ ਦਿਨਾਂ ਚੋਂ ਪਹਿਲਾਂ ਵੀ ਇੱਕ ਵਾਰੀ ਪਿੰਡ ਚੋਂ ਇਕੱਠ ਮਾਰ ਕੇ ਆਏ ਤੇ ਲਾਈਟ ਦੀ ਪ੍ਰੋਬਲਮ, ਜਿਹੜੇ ਆਪਣੇ ਖੇਤਾਂ ਵਾਲੀ ਬਿਜਲੀ ਦੀ ਪ੍ਰੋਬਲਮ ਚੱਲ ਰਹੀ ਹੈ। ਲਗਾਤਾਰ ਐਸਡੀਓ ਸਾਹਿਬ ਨੂੰ ਵੀ ਬੜੀਆਂ ਅਪੀਲਾਂ ਕੀਤੀਆਂ, ਦਲੀਲਾਂ ਦਿੱਤੀਆਂ ਵੀ ਜਿਹੜਾ ਕਿਤੇ ਡੱਲੇ ਵਾਲਾ ਫੀਡਰ ਛੋਟਾ ਕੀਤਾ ਜਾਵੇ। ਅੱਜ ਫਿਰ ਹੁਣ ਤੁਸੀਂ ਟਾਈਮ ਵੇਖਦੇ ਹਾਂ, ਤਕਰੀਬਨ ਨੌ ਵੱਜ ਕੇ ਇੱਕੀ ਬਾਈ ਮਿੰਟ ਹੋ ਚੁੱਕੇ ਆ। ਸਾਰਾ ਦਿਨ ਜ਼ਿਮੀਂਦਾਰ ਵਿਚਾਰਾ ਖੇਤਾਂ 'ਚ ਖਪਦਾ, ਰਾਤ ਨੂੰ ਜਦੋਂ ਲਾਈਟ ਆਉਣੀ ਹੁੰਦੀ ਹੈ, ਮੂੰਹੇ ਕਰਕੇ ਤੇ ਉਦੋਂ ਨੂੰ ਗ੍ਰਿਡ 'ਚ ਤੁਰ ਪੈਂਦਾ। ਹਾਲਾਤ ਬੇਹੱਦ ਮੰਦੇ ਆ ਪਾਵਰਕਾਮ ਦੇ। ਸਾਡੀ ਅਪੀਲ ਆ ਬਲਦੇਵ ਸਰਾਂ ਨੂੰ, ਸੀਐਮਡੀ ਨੂੰ, ਇਹਨਾਂ ਦੇ ਚੇਅਰਮੈਨ ਨੂੰ ਕਿ ਬੜੇ ਵੱਡੇ ਵੱਡੇ ਵਾਅਦੇ ਕੀਤੇ ਤੁਸੀਂ, ਤੁਹਾਡੀ ਸਰਕਾਰ ਨੇ ਕੀਤੇ ਆ, ਤੁਹਾਨੂੰ ਚੇਅਰਮੈਨ ਲਾਇਆ ਵੀ ਸਾਡੀ ਚੌਵੀ ਘੰਟੇ ਬਿਜਲੀ ਦਿੰਦੇ ਰਹੇ ਖੇਤਾਂ ਵਾਲੀ ਲੋਕਾਂ ਨੇ। ਭਗਵੰਤ ਮਾਨ ਬੜੀਆਂ ਸਟੇਜਾਂ ਤੇ ਕਹਿੰਦਾ, ਅਕਸਰ ਹੀ ਤੁਸੀਂ ਸੁਣਿਆ ਹੋਊਗਾ ਬਈ ਲੋਕਾਂ ਨੂੰ ਮੈਂ ਛੀਂ ਬੰਦ ਕਰਾ ਦੇ ਮੋਟਰਾਂ ਦੇ। ਸੋ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ, ਜਿੱਥੋਂ ਵੀ ਨਿਗਾਹ ਜਾਊਗੀ, ਹੋਰ ਵੀ ਲੋਕ ਆ ਰਹੇ ਆ। ਸੋ ਹਾਂਜੀ, ਕੀ ਕਹਿਣਾ ਚਾਹੁੰਦੇ ਆ ਪ੍ਰਧਾਨ ਜੀ?
ਮੈਂ ਜੀ ਬਲਕਰਨ ਸਿੰਘ ਡੱਲੇ ਵਾਲਾ। ਦਾਅਵੇ ਕੀਤੇ ਜਾ ਰਹੇ ਆ ਮੈਨੂੰ ਬਹੁਤ ਵਧੀਆ ਸਾਈਕਲ ਚਲਾਉਣ ਦੇ, ਜਿਹੜੇ ਮਰਜ਼ੀ ਵਾਂ 'ਚ ਫੁੱਟਬਾਲ ਦਾ ਮੈਚ ਕਰਾ ਸਕਦੇ ਆ ਆਪਾਂ।
ਹੂੰ
ਜਿਹੜੇ ਭਮਾਕੜ ਸੀ ਉਹਨਾਂ ਦੇ ਵੀ ਵਹਿਮ ਨਿਕਲ ਗਿਆ, ਸਰਕਾਰ ਦਾ ਪਹਿਲਾਂ ਨਿਕਲ ਗਿਆ ਵੀਰੇ।
ਹੂੰ
ਕਿਸਾਨ ਪਤਾ ਨਹੀਂ ਯਾਰ ਇਹ ਗ੍ਰਿਡ ਤੇ ਛਿਆਹਠ ਕੇਵੀ ਤੇ ਸਾਡਾ ਡੱਲੇ ਵਾਲਾ ਕਿਉਂ ਵੈਰੀ ਬਣਿਆ ਹੋਇਆ ਇਹ ਮੁਲਾਜ਼ਮ ਸਾਡੇ।
ਜੀ ਜੀ ਜੀ
ਜੋ ਫਾਲਟ ਪੈਂਦਾ ਸਾਡੇ ਡੱਲੇ ਵਾਲੇ ਪੈਂਦਾ ਵੀਰੇ, ਠੀਕ ਆ।
ਜੀ।
ਕੱਲ ਪਰਸੋਂ ਤੋਂ ਇਹ ਗੱਲ ਚੱਲੀ ਵੀ ਉਹ ਘੁੰਨੀ ਵਾਲਾ ਸੁੱਚ ਕੱਟ ਦੋ। ਅਸੀਂ ਯਾਰ ਜੱਟਾਂ ਨਾਲ ਜੱਟ ਤਾਂ ਨਹੀਂ ਲੜ ਸਕਦੇ, ਮਹਿਕਮੇ ਨਾਲ ਜ਼ਰੂਰ ਲੜਾਂਗੇ।
ਹੂੰ ਜੀ।
ਉੱਥੇ ਸੁੱਚ ਅਸੀਂ ਨਹੀਂ ਕੱਟ ਸਕਦੇ। ਅਸੀਂ ਮੰਨ ਲਓ ਮੈਨੂੰ ਤੇਰੇ ਟਰਾਂਸਫਾਰਮਰ ਦੀ ਸੁੱਚ ਕੱਟਦੇ ਆ, ਤੂੰ ਸਾਨੂੰ ਖੰਡ ਪਾਏਂਗਾ ਵੀਰੇ?
ਹੂੰ ਨਾ ਜੀ ਨਾ, ਨਾ।
ਹੋ ਨਹੀਂ ਨਾ ਸਕਦਾ ਇਹ। ਇਹ ਇਹ ਤਾਂ ਐਸਡੀਓ ਨੂੰ ਬੇਨਤੀ ਕੀਤੀ ਅਸੀਂ ਵੀਰੇ ਵੀ ਸਾਡਾ ਫੀਡਰ ਘੱਟ ਕਰ ਦਿਓ, ਕੋਈ ਪੰਜ ਚਾਰ ਟਰਾਂਸਫਾਰਮਰ ਇੱਥੇ ਲਾਏ ਜਾਣ, ਬੇਨਤੀ ਕੀਤੀ ਆ, ਪਰ ਐਸਡੀਓ ਨੇ ਇਹ ਗੱਲ ਨਹੀਂ ਮੰਨੀ।
ਹੂੰ ਲੈ ਆ।
ਤੇ ਸਾਨੂੰ ਮੈਨੂੰ ਲੱਗਦਾ ਕੱਲ ਨੂੰ ਐਤਵਾਰ ਆ ਗਿਆ ਤੇ ਪਰਸੋਂ ਐਸਡੀਓ ਨਾਲ ਹੀ ਦੋ ਹੱਥ ਖੜੇ ਕਰਨੇ ਪੈਣੇ ਆ।
ਜੀ ਜੀ, ਮਜਬੂਰ ਵਾਸਾ ਮਜਬੂਰੀ ਬਣੀ ਪਈ ਹੈ। ਹਾਂਜੀ
ਇਹੀ ਜਿਹੜੀਆਂ ਗੱਲਾਂ ਬਾਈ ਬਲਕਰਨ ਨੇ ਕੀਤੀਆਂ, ਇਹੀ ਗੱਲਾਂ ਤਕਰੀਬਨ ਸਾਰੀਆਂ ਬਾਈ ਨੇ ਦੱਸ ਹੀ ਦਿੱਤੀਆਂ। ਅੱਜ ਨੂੰ ਮੈਨੂੰ ਲੱਗਦਾ ਲੋਕ ਐਂ ਉਡੀਕਦੇ ਸੀਗੇ ਵੀ ਜਿਵੇਂ ਨਾ ਪੂਰਨਮਾਸ਼ੀ ਦੀ ਰਾਤ ਨੂੰ ਉਡੀਕਦੇ ਆ ਵੀ ਅੱਜ ਡਬਲ ਲਾਈਟ ਆਊਗੀ, ਸ਼ਾਇਦ ਅੱਜ ਕੁਛ ਨਾ ਕੁਛ ਬਣ ਜੇ।
ਜੀ।
ਅੱਠ ਘੰਟੇ ਲਾਈਟ ਹੁੰਦੀ ਆ, ਅੱਠ ਘੰਟਿਆਂ 'ਚ ਮੈਨੂੰ ਲੱਗਦਾ ਇਹ ਤਾਂ ਸਾਰੇ ਪੰਜਾਬ ਦੇ ਹਾਲਾਤ ਆ ਵੀ ਅੱਠ ਘੰਟਿਆਂ 'ਚ ਸਾਢੇ ਚਾਰ, ਚਾਰ ਪੰਜ ਘੰਟੇ ਲਾਈਟ ਪੂਰੀ ਆਉਂਦੀ ਆ, ਅੱਠ ਘੰਟਿਆਂ ਦੇ ਤਾਂ ਗੱਲਾਂ ਹੀ ਰਹਿ ਗਈਆਂ।
ਹੂੰ ਜੀ।
ਤੇ ਅੱਜ ਡਬਲ ਲਾਈਟ ਆਉਣੀ ਸੀਗੀ ਛਿਆਹਠ ਕੇ ਵੀ ਇੱਥੇ ਗੋਲੇ ਵਾਲੇ ਫੀਡਰ ਤੋਂ ਡੱਲੇ ਵਾਲਾ ਫੀਡਰ ਦੀ, ਤੇ ਉਹਨੂੰ ਕੀ ਹੋਇਆ ਕਿ ਜਦੋਂ ਢਾਈ ਵਜੇ ਲਾਈਟ ਚੱਲੀ ਤਾਂ ਅੱਧਾ ਪੌਣਾ ਘੰਟਾ ਚੱਲੀ ਤੇ ਉਦੋਂ ਬਾਅਦ ਬੰਦ ਹੋ ਗਈ।
ਹੂੰ
ਉਦੋਂ ਤੇ ਮੈਨੂੰ ਲੱਗਦਾ ਸਵੇਰੇ ਸਾਰਾ ਦੁਪਹਿਰਾ ਅਸੀਂ ਇਸ ਗੱਲ ਨੂੰ ਬਈ ਅੱਜ ਲਾਈਟ ਡਬਲ ਆਉਣੀ ਆ ਜਾਂ ਲੈ ਤੇਰੇ ਦੀ ਦੇ ਤੇਰੇ ਦੀ ਰੇਹਾਂ ਸਿੱਟੀ ਗਏ ਸਿੱਟੀ ਗਏ। ਤਕਰੀਬਨ ਹਰੇਕ ਬੰਦੇ ਨੇ ਅੱਜ ਦੀ ਡਬਲ ਲਾਈਟ ਨੂੰ ਵੇਖ ਕੇ ਪੰਜ ਪੰਜ ਚਾਰ ਚਾਰ ਕਿੱਲਿਆਂ 'ਚ ਤਾਂ ਕੋਈ ਰੇਹ ਪਾਈ ਵੀ ਆ, ਉਹ ਵੀ ਨਾਲ ਮਚਵਾ ਲਿਆ, ਲਾਈਟ ਵੀ ਨਹੀਂ ਚੱਲੀ।
ਹੂੰ
ਤੇ ਤੁਸੀਂ ਇੱਧਰ ਨੂੰ ਜੇ ਕੈਮਰਾ ਘੁਮਾ ਕੇ ਵੇਖ ਲਓ ਤਾਂ ਇਹਨਾਂ ਦੇ ਆਪ ਦੇ ਗ੍ਰਿਡ 'ਚ ਵੀ ਲਾਈਟ ਹੈ ਨਹੀਂ ਜੀ।
ਜੀ। ਆ ਗ੍ਰਿਡ ਦੇ ਹਾਲਾਤ ਦਿਸੀ ਜਾਂਦੇ ਜੀ।
ਇਹ ਵਿੱਚ ਕੋਈ ਦੋ ਰਾਇ ਨਹੀਂ।
ਰਹਿੰਦੀ ਗੱਲ ਆ ਵੀ ਕਿਸਾਨਾਂ ਦਾ ਤਾਂ ਵੈਰੀ ਮ, ਇਹੀ ਲੱਗਦਾ ਵੀ ਜਿਵੇਂ ਮਤਰੇ ਜਵਾਕ ਵਾਲੀ ਗੱਲ ਬਣੀ ਪਈ ਆ, ਡੱਲੇ ਵਾਲੇ ਫੀਡਰ ਨਾਲ ਤਾਂ ਖਾਸ ਕਰਕੇ ਬਣੀ ਪਈ ਆ। ਇਹਨਾਂ ਨੂੰ ਪ- ਪੰਜ ਚਾਰ ਦਿਨ ਪਹਿਲਾਂ ਵੀ ਅਸੀਂ ਇੱਥੇ ਆ ਕੇ ਉਹੀ ਇੱਥੇ ਧਾਤਾ ਧਾਤਾ ਕਰਕੇ ਅਸੀਂ ਆਪਦਾ ਫੀਡਰ ਚਲਵਾਇਆ।
ਬਾਕੀ ਗੁਰਪਿੰਦਰ, ਇਹ ਆਪਾਂ ਨੂੰ ਇਹਨੇ ਭਰੋਸਾ ਹੀ ਬਹੁਤ ਹੋਇਆ ਵੀ ਸਾਡੀ ਸਾਢੇ ਨੌ ਵਜੇ ਚੱਲ ਪਊਗੀ, ਫਲਾਣੇ ਟਾਈਮ ਚੱਲ ਪਊਗੀ। ਹੁਣ ਦੇਖਦੇ ਆ ਵੀ ਚੱਲਦੀ ਆ ਜਾਂ ਨਹੀਂ ਚੱਲਦੀ।
ਅਗਲੀ ਅਗਲੀ ਰਣ ਰੇਖਾ ਕੀ ਹੈ ਜੀ?
ਹਾਂ, ਤਾਂ ਅਗਲੀ ਤਾਂ
ਆ ਸਾਡੀ ਇਹੀ
ਸਾਢੇ ਨੌ ਤਾਂ ਹੋਵੇ।
ਅਗਲੀ ਤਾਂ ਬਾਈ ਸਾਡੀ ਇਹੀ ਆ ਵੀ ਅਸੀਂ ਤਾਂ ਫੇਰ ਇ- ਇੱਥੇ ਹੀ ਆਉਣਾ।
ਸਾਡੀ ਰੂਪਰੇਖਾ ਬਾਈ ਇਹੀ ਆ ਕਿ ਜੇ ਤਾਂ ਇਹਨਾਂ ਨੇ ਸਾਨੂੰ ਇਹ ਦੱਸਿਆ ਸੀਗਾ ਵੀ ਸਾਢੇ ਦਸ, ਸਾਢੇ ਨੌ, ਪੌਣੇ ਦਸ ਵਜੇ ਤੱਕ ਤੁਹਾਡੀ ਲਾਈਟ ਚਲਵਾਵਾਂਗੇ।
ਹੂੰ। ਠੀਕ ਹੈ।
ਜੇ ਨਾ ਚਲਵਾਈ, ਤਕਰੀਬਨ ਇੱਥੇ ਪੰਜਾਹ ਸੱਠ ਬੰਦੇ ਤਾਂ ਸਾਡੇ ਬੈਠੇ ਆ, ਬਾਕੀ ਸਾਡਾ ਤਕਰੀਬਨ ਸਾਰਾ ਪਿੰਡ ਸਟੈਂਡ ਬਾਈ ਤੇ ਖੜਾ ਕਿ ਜੇ ਕੋਈ ਗੱਲ ਬਣਦੀ ਹੈ ਤਾਂ ਸਾਡਾ ਤਕਰੀਬਨ ਸਾਰਾ ਪਿੰਡ ਠੀਕ ਆ।
ਬਾਕੀ ਮੈਸੇਜ ਆਪਣਾ ਲੱਗਾ
ਇਹੀ ਗੱਲ ਆ ਕਿ ਜੇ ਸਾਡੀ ਲਾਈਟ ਨਾ ਚੱਲੀ, ਅਸੀਂ ਤਾਂ ਇੱਥੇ ਬੈਠੇ ਹੀ ਆ, ਜਾਣ ਅਸੀਂ ਇਹਨਾਂ ਨੂੰ ਵੀ ਕਿਸੇ ਨੂੰ ਨਹੀਂ ਦੇਣਾ।
ਹੂੰ। ਬੈਠੇ ਠੀਕ ਹੈ।
ਠੀਕ ਆ, ਇੱਥੇ ਸਾਰਾ ਕੁਝ ਐਵੇਂ ਇਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿਆਂਗੇ।
ਸਾਡਾ ਲੱਗਾ।
ਸਾਡੀ ਇਹ ਚੇਤਾਵਨੀ ਹੈ ਜੀ ਇਹਨਾਂ ਨੂੰ।
ਇਹਨਾਂ ਦੇ ਨਾਲ ਇਹਨਾਂ ਨੇ ਜੇ-
ਪ੍ਰਸ਼ਾਸਨ। ਸੋ ਪ੍ਰਸ਼ਾਸਨ ਨੂੰ ਤਾਂ ਚ- ਚੇਤਾਵਨੀ ਹੈ ਜੀ, ਇਥੋਂ ਦੇ ਐਸਸੀ ਨੂੰ, ਇਥੋਂ ਦੇ ਐਕਸ਼ਨ ਨੂੰ। ਸੋ ਪਾਵਰਕਾਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।